ਮੈਂ ਡਿਊਟੀ 'ਤੇ ਜਾ ਰਿਹਾ ਸੀਗਾ, ਰਾਸਤੇ 'ਚ ਪਤਾ ਨਹੀਂ ਕਿਹਦੀ ਗਲਤੀ, ਡਰਾਈਵਰ ਦੀ, ਮਗਰਲੇ ਦੀ ਗਲਤੀ, ਇੱਕ ਮੋਟਰਸਾਈਕਲ ਦੇ ਪਿੱਛੋਂ ਟੇਕ ਕੀਤਾ ਡਰਾਈਵਰ ਨੇ। ਨਾ ਕੰਪਨੀ ਨੇ ਕੋਈ ਦੱਸਿਆ ਵੀ ਕਿਹਦੇ ਨਾਲ ਐਕਸੀਡੈਂਟ ਹੋਇਆ, ਕੀ ਹੋਇਆ, ਕੋਈ ਪ੍ਰੂਫ ਨਹੀਂ ਭੇਜਿਆ ਸਾਨੂੰ। ਹਾਂਜੀ।
ਲਖਵੀਰ ਸਿੰਘ ਦਾ ਮ੍ਰਿਤਕ ਦੇਹ ਜਿਹੜੀ ਆ ਇੱਥੇ ਆਇਆ, ਸੰਸਕਾਰ ਕੀਤਾ ਤੁਸੀਂ।
ਹਾਂਜੀ।
ਕੀ ਪ੍ਰਸ਼ਾਸਨ ਨੇ ਕੋਈ ਮਦਦ ਕੀਤੀ ਜਾਂ ਅੰਬੈਸੀ ਵਾਲੇ ਨੇ ਕੋਈ?
ਨਹੀਂ, ਪ੍ਰਸ਼ਾਸਨ ਅਜੇ ਤੱਕ ਕੋਈ ਮਦਦ ਨਹੀਂ ਕੀਤੀ ਸਾਡੀ, ਨਾ ਕੋਈ ਪ੍ਰਸ਼ਾਸਨ ਵਾਲਾ ਆਇਆ ਹੀ ਇੱਥੇ।
ਤੇ ਜਿਹੜੀ ਡੈੱਡ ਬੋਡੀ ਲਿਆਂਦੀ ਗਈ ਉਹ ਕਿਹਦੇ ਮਦਦ ਨਾਲ ਲਿਆਂਦੀ?
ਉਹ ਉੱਥੇ ਮੁੰਡਿਆਂ ਦੀ ਮਦਦ ਨਾਲ, ਉੱਥੇ ਜਿਹੜੇ ਯਾਰ ਦੋਸਤ ਸੀਗੇ, ਕੋਈ ਰਿਸ਼ਤੇਦਾਰ, ਉਹਨਾਂ ਨੇ ਮਦਦ ਕਰਕੇ ਉਹਨੇ ਭੇਜਿਆ ਸਾਰਾ ਕੁਛ।
ਆਖਰੀ ਵਾਰ ਲਖਵੀਰ ਨਾਲ ਕਿੱਦਾਂ ਗੱਲ ਹੋਈ?
ਮੇਰੀ 3 ਦਿਨ ਪਹਿਲਾਂ ਹੋਈ ਹੈ ਜੀ।
ਕੀ ਕਹਿੰਦੇ?
ਉਦੋਂ ਉਹਦਾ ਲਾਇਸੈਂਸ ਬਣਿਆ, ਕਹਿੰਦੇ ਪਾਸ ਹੋ ਗਿਆ ਮੈਂ ਲਾਇਸੈਂਸ ਤੋਂ, ਹੁਣ ਸਭ ਕੁਛ ਸਹੀ ਹੋ ਜਾਣਾ। ਤੀਸਰੇ ਦਿਨ ਬਾਅਦ ਉਹਦੇ ਮਿਲਣੇ ਤੋਂ ਤੀਏ ਦਿਨ ਬਾਅਦ ਡੈਥ ਹੋ ਗਈ, ਐਕਸੀਡੈਂਟ ਹੋ ਗਿਆ।
ਸਰ, ਤੁਹਾਡੇ ਪਿੰਡ ਦੇ ਨੌਜਵਾਨ ਲਖਵੀਰ ਸਿੰਘ ਜਿਹੜੀ ਵਿਦੇਸ਼ ਦੀ ਧਰਤੀ ਤੋਂ ਮੌਤ ਹੋਈ ਹੈ, ਉਹਨਾਂ ਦਾ ਮ੍ਰਿਤਕ ਦੇਹ ਦਾ ਸੰਸਕਾਰ ਕੀਤਾ ਗਿਆ।
ਹਾਂਜੀ।
ਕੀ ਪ੍ਰਸ਼ਾਸਨ ਵੱਲੋਂ ਕੋਈ ਮਦਦ ਕੀਤੀ ਗਈ ਸੀ ਤੇ ਕੀ ਵਾਕਿਆ ਹੋਇਆ ਸੀ ਸਾਰਾ ਉੱਥੇ ਦਾ ਇਹਨਾਂ ਦੀ ਮੌਤ ਦਾ ਕਾਰਨ?
ਨਹੀਂ, ਪ੍ਰਸ਼ਾਸਨ ਵੱਲੋਂ ਤਾਂ ਨਾ ਅਸੀਂ ਆਪਣੇ ਤੌਰ 'ਤੇ ਈਮੇਲ ਕੀਤੀਆਂ, ਆਪਣੇ ਤੌਰ 'ਤੇ ਐਫਰਟ ਕੀਤੀਆਂ ਪਰਿਵਾਰ ਨੇ ਅਤੇ ਇਸ ਕਰਕੇ ਬੋਡੀ ਜਿਹੜੀ ਆ ਪਹੁੰਚੀ ਆ। ਸਰਕਾਰ ਵੱਲੋਂ ਜਿਹੜਾ ਹੈ ਨਾ ਉਹ ਬਹੁਤਾ ਸਾਨੂੰ ਨਾ ਸਹਿਯੋਗ ਮਿਲਿਆ ਜੀ ਥੋੜ੍ਹੀ ਅਤੇ ਨਾ ਕੋਈ ਆਇਆ ਜੀ ਅਜੇ ਤੱਕ। ਇਹ ਇੱਥੋਂ ਗਏ ਸੀਗੇ ਜੀ ਆਪਣੇ ਦੁਬਈ ਕੰਮ ਕਰਨ ਡਿਲੀਵਰੀ ਬੋਆਏ ਦੇ ਤੌਰ 'ਤੇ, ਅਤੇ ਉਹ ਉੱਥੇ ਜਾ ਰਹੇ ਸੀ ਆਪਣੀ ਡਿਊਟੀ 'ਤੇ ਅਤੇ ਉਹ ਐਕਸੀਡੈਂਟ ਹੋ ਗਿਆ, ਮਗਰੋਂ ਹਿੱਟ ਕੀਤਾ ਕਿਸੇ ਨੇ ਜੀ, ਅਤੇ ਉਹਦਾ ਪਤਾ ਵੀ ਕਹਿੰਦੇ ਲੱਗ ਗਿਆ, ਕੰਪਨੀ ਇਹ ਕਹਿੰਦੀ ਆ ਵੀ ਪਤਾ ਵੀ ਲੱਗ ਗਿਆ, ਪਰ ਅਜੇ ਤੋੜੀ ਉਹਦਾ ਲਿਖਤੀ ਸਬੂਤ ਸਾਨੂੰ ਕੋਈ ਨਹੀਂ ਮਿਲਿਆ।